ਮਨਰੂਪ ਚਾ ਲੋ ਵੀ, ਉਹ ਲੱਗਾ ਝੋਟਾ ਆਪਣਾ। ਹਾਂਜੀ ਪੁੱਤੂ, ਆ ਗਿਆ ਮੈਂ, ਆ ਗਿਆ, ਥੱਲੇ ਆ ਗਿਆ ਬਸ। ਹੁਣ ਆਪਾਂ ਕਰਾਂਗੇ ਘੋੜੇ ਦੀ ਧਵਾਈ, ਆੜੀ ਗਰੀਸ ਗਰੂਸ ਲਾਵਾਂਗੇ ਸਾਰੀ ਚੰਗੀ ਤਰ੍ਹਾਂ। ਕਰੋ ਵੀ ਚੈੱਕ। ਹੋ ਗਿਆ ਓਕੇ ਦੀ ਰਿਪੋਰਟ। ਹਾਂਜੀ ਬਾਬਿਓ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਸਵੇਰੇ ਆਪਾਂ ਛੇ ਵਜੇ ਰੁਕੇ ਸੀ ਸਾਂਬਾ ਪਾਰ ਕਰਕੇ, ਨੀਂਦ ਬਹੁਤ ਆਉਂਦੀ ਸੀ। ਹੁਣ ਆਪਾਂ ਫਰੈਸ਼ ਫਰੁਸ਼ ਹੋ ਕੇ ਫਿਰ ਨਿਕਲਦੇ ਆਂ। ਉਹ ਇੱਥੇ ਛਕਾਂਗੇ ਆਪਾਂ ਕੌਫੀ ਤੇ ਆ ਰਹੇ ਆ ਪਰੌਂਠਾ ਨਾਲੇ। ਬਾਬੇ ਉਹ ਪੰਪ ਤੇ ਲਾਤੀ ਗੱਡੀ ਆਪਾਂ ਸਿੱਧੀ ਕਰਕੇ, ਤੇ ਲੋਡ ਆਪਣਾ ਬਣਦਾ ਫਿਰ ਡਿਆ ਵਾ ਇੱਕ ਸਾਂਬੇ ਤੋਂ ਅਹਿਮਦਾਬਾਦ। ਦੋ ਵਜੇ ਤੱਕ ਕਲੀਅਰ ਹੋਊਗਾ, ਤਾਂ ਹੁਣ ਟਾਈਮ ਹੋਇਆ ਇੱਕ ਵਜੇ। ਤੇ ਇਸ਼ਨਾਨ ਪਾਣੀ ਆਪਾਂ ਕਰ ਲਈਏ, ਸਫਾਈਆਂ ਸਫਾਈਆਂ ਥੱਲੇ ਹੋ ਗਈਆਂ ਆਪਣੀਆਂ ਤੇ ਓਕੇ ਰਿਪੋਰਟ ਹੋ ਗਿਆ ਕੰਮ। ਹੁਣ ਆਪਾਂ ਕਰ ਲਈਏ ਇਸ਼ਨਾਨ ਪਾਣੀ, ਬੜੇ ਬੁਰੇ ਹਾਲ ਯਾਰ। ਲੋ ਵੀ ਤਿਆਰੀ ਆਪਣੀ ਪਿੰਡ ਜਾਣ ਦੀ। ਤੇਲ ਆਪਣੇ ਕੋਲ ਥੋੜਾ ਸੀ ਤੇ ਪੰਜ ਹਜ਼ਾਰ ਦਾ ਪਵਾ ਲੈਣੇ ਆ। ਇਸ਼ਨਾਨ ਪਾਣੀ ਆਪਣੇ ਹੋ ਗਏ ਆ, ਆਨੰਦ ਵੱਜ ਗਏ ਪੂਰੇ। ਆਪਾਂ ਬਾਬੇ ਉਹ ਕਠੂਏ ਪਹੁੰਚਣ ਵਾਲੇ, ਕਠੂਏ ਤੇ ਕਠੂਏ ਪਹੁੰਚ ਗਏ ਆਪਾਂ, ਕਰਾਉਣੀ ਆ ਪਹੁੰਚ ਕੋਰੀਅਰ। ਇੱਥੇ ਕਰਾਵਾਂਗੇ ਬਾਬੇ ਪਹੁੰਚ ਕੋਰੀਅਰ ਆਪਾਂ, ਤੇ ਗੱਡੀ ਪੂਰੀ ਆਪਾਂ ਸਾਈਡ ਤੇ ਲਾ ਦਿੰਨੇ ਆ ਦਬਾ ਕੇ। ਲੋ ਵੀ ਹੋ ਗਈ ਪਹੁੰਚ ਆਪਣੀ ਕੋਰੀਅਰ ਡੀ ਟੀ ਸੀ। ਗੱਡੀ ਆਪਾਂ ਨੂੰ ਲਾਉਣੀ ਪਈ ਉਹ ਪਰੇ, ਆਪਣੇ ਵੱਲੋਂ ਤੇ ਨੇੜੇ ਖੜੀ ਸੀ ਪਰ ਭੁਲੇਖੇ ਨਾਲ ਨਾ ਦਿਖੀ ਦੁਕਾਨ ਆ ਸਾਹਮਣੇ ਡੀ ਟੀ ਟੀ ਸੀ ਆ ਇੱਧਰ, ਤੇ ਅੱਗੇ ਚੱਲ ਗਏ ਆਪਾਂ। ਪਿਛਲੀ ਵਾਰੀ ਪਿੱਛੇ ਡੱਕਦੀ ਗੱਡੀ, ਅੱਗੇ ਆਉਣਾ ਪਿਆ, ਹੁਣ ਅੱਗੇ ਅੱਗੇ ਡੱਕਦੀ ਪਿੱਛੇ ਆਉਣਾ ਪਿਆ। ਚਲੋ ਕੋਈ ਗੱਲ ਨਹੀਂ, ਕੀ ਕਰਨਾ। ਲਓ ਵੀ ਬਾਬਿਓ ਪਹੁੰਚ ਗਏ ਲਖਨਪੁਰ। ਓਏ ਹੋਏ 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 ਹੋਏ, ਤੁਹਾਡਾ ਭਲਾ ਹੋ ਜੇ, ਤੁਹਾਡਾ ਭਲਾ ਹੋ ਜੇ। ਲਖਨਪੁਰ ਪਹੁੰਚ ਗਏ ਤੇ ਕਹਿੰਦੇ ਇੱਥੇ ਵੀ ਕੀ ਕਹਿੰਦੇ ਉਹਨਾਂ ਨੂੰ, ਲੱਡੂ ਕਰਾਰੇ। ਲੱਡੂ ਕਰਾਰੇ ਬਹੁਤ ਮਸ਼ਹੂਰ ਆ ਬਾਬੇ ਉੱਥੇ ਦੇ ਲਖਨਪੁਰ ਦੇ। ਵੇਖਦੇ ਜੇ ਜਗ੍ਹਾ ਮਿਲੂਗੀ ਖਾ ਕੇ ਜਾਵਾਂਗੇ। ਇਹ ਜੀ ਲੱਡੂ ਕਰਾਰੇ, ਲੱਡੂ ਕਰਾਰਿਆਂ ਦਾ ਘਰ ਲਖਨਪੁਰ।
ਲੱਡੂ ਕਰਾਰੇ ਹੋ ਗਿਆ ਜੀ। ਲਓ ਜੀ, ਇਹ ਜੀ ਲਖਨਪੁਰ। ਤੇ ਕਿਹੜੇ ਕਿਹੜੇ ਵੀਰ ਭਰਾ ਨੇ ਲਖਨਪੁਰ ਦੇ ਲੱਡੂ ਕਰਾਰੇ ਖਾਦੇ ਆ? ਘਰਦਿਆਂ ਵਾਸਤੇ ਕਰਾ ਲਏ ਪੈਕ, ਆਪ ਇੱਥੇ ਛਕ ਲਏ। ਹੁਣ ਸਿੱਧੇ ਜਾਵਾਂਗੇ ਪਿੰਡ। ਉਹ ਵੀ ਜੰਮੂ ਬਾਰਡਰ ਹੋ ਗਿਆ ਪਾਰ ਆਪਣਾ ਤੇ ਵੜ ਜਾਣਾ ਪੰਜਾਬ ਚ ਬਾਬਿਓ, ਪੰਜਾਬ ਚ। ਓਏ ਹੋਏ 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 ਹੋਏ, ਝੋਟਾ ਮੇਰਾ ਬਾਲਾ ਚੁੱਕ ਚੁੱਕ ਮਾਰਨ ਡਿਆ ਹੁਣ, ਪਤਾ ਨਹੀਂ ਕੀ ਚੱਕਰ ਆ। ਖਰਾਕਾਂ ਭਾਲਦਾ ਮੇਰੇ ਹਿਸਾਬ ਨਾਲ। ਆਹ ਪੁਲ ਸੀਗਾ ਬਾਬੇ, ਜਦੋਂ ਹੜ੍ਹ ਆਏ ਸੀ ਨਾ, ਪਾਣੀ ਆਇਆ ਜਦੋਂ, ਇਧਰੋਂ ਆਹ ਪੁਲ ਟੁੱਟਾ ਸੀ, ਆਹ ਉਹ ਸਾਹਮਣੇ ਅੱਗੇ। ਨਹੀਂ ਇੱਥੋਂ ਆਹ ਇਧਰੋਂ ਇੱਥੋਂ ਟੁੱਟਾ ਵਾ, ਪਰਿਓਂ ਟੁੱਟਾ ਵਾ ਪੁਲ ਉਹ ਅੱਗੇ। ਵਿਖਾਉਣਾ ਤੁਹਾਨੂੰ ਮੈਂ ਅੱਗੇ ਜਾ ਕੇ। ਜ਼ਿਆਦਾ ਨੁਕਸਾਨ ਆਹ ਵਾਲੇ ਦਰਿਆ ਨੇ ਕੀਤਾ। ਆਹ ਵੇਖੋ ਫਲੱਡ ਗੇਟ ਟੁੱਟੇ ਜਿਹੜੇ, ਉਹ ਸਾਹਮਣੇ ਪੁਲ ਟੁੱਟਾ ਵਾ। ਸਭ ਤੋਂ ਵੱਧ ਨੁਕਸਾਨ ਆਹ ਵਾਲੇ ਦਰਿਆ ਨੇ ਕੀਤਾ ਪੰਜਾਬ ਦਾ ਤੇ ਪਾਕਿਸਤਾਨ ਦਾ। ਲੋ ਵੀ ਭਾਈ ਸਾਹਿਬ, ਵੜ ਗਏ ਪੰਜਾਬ 'ਚ। ਹੁਣ ਜਾਊ ਗੱਡੀ ਆਪਣੀ ਬੁੱਕ ਦੀ। ਆ ਗਏ ਵੀ ਬਾਬੇ ਪਠਾਨਕੋਟ। ਇਹ ਆ ਪਠਾਨਕੋਟ। ਲੋ ਵੀ ਬਾਬਿਓ, ਪਹੁੰਚ ਗਏ ਆਪਾਂ ਦੀਨਾ ਨਗਰ ਵਾਲੇ ਟੂਲ ਟੈਕਸ ਤੇ, ਜਿਹੜਾ ਦੀਨਾ ਨਗਰ ਤੋਂ ਪਹਿਲਾਂ ਪੈਂਦਾ, ਜਿੱਥੇ ਫੋਨ ਦਾ ਕੰਮ ਕਰਾਇਆ ਸੀਗਾ ਇਹਦੇ ਲਾਗੇ। ਤੇ ਟਾਈਮ ਹੋ ਗਿਆ ਜੇ ਪੌਣੇ ਸੱਤ, ਨਹੀਂ ਪੌਣੇ ਛੇ, ਪੌਣੇ ਛੇ ਹੋ ਗਿਆ ਟਾਈਮ, ਪੌਣੇ ਛੇ। ਵਾਹਿਗੁਰੂ ਸਤਨਾਮ ਸ਼੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲਓ ਜੀ, ਪਹੁੰਚ ਗਏ ਆਪਣੇ ਗੁਰਦਾਸਪੁਰ। ਗੁਰਦਾਸਪੁਰ ਸਾਹਿਬ ਦਾ ਤੁਹਾਨੂੰ ਗੁਰਦਾਸਪੁਰ ਪਹੁੰਚ ਗਏ ਬਾਬਿਓ। ਸਾਡੇ ਗੁਰਦਾਸਪੁਰ ਦਾ bus stand, new bus stand, new bus stand, Baba Banda Singh Bahadur bus ਸ਼ਹਿਰ ਗੁਰਦਾਸਪੁਰ। ਲਓ ਵੀ ਆਪਾਂ ਮੁੜ ਜਾਂਗੇ ਸ਼੍ਰੀ ਹਰਗੋਬਿੰਦਪੁਰ ਨੂੰ, ਆਪਣੇ ਹਲਕੇ ਨੂੰ। ਉਧਰ ਪਰੇ ਲੱਗਦੇ ਪੰਘੂੜੇ ਲੱਗੇ ਆ, ਰੌਣਕ ਮੇਲਾ ਜਿਹਾ ਲੱਗਾ, ਪਰ ਪਤਾ ਨਹੀਂ ਕਾਹਦਾ ਯਾਰ, ਕਿਉਂਕਿ ਆਪਾਂ ਨੂੰ ਸ਼ਹਿਰ ਤੋਂ ਆਪਣਾ ਪਿੰਡ ਪੈ ਜਾਂਦਾ ਪੰਜਾਹ ਕਿਲੋਮੀਟਰ, ਪੂਰਾ ਪੰਜਾਹ ਕਿਲੋਮੀਟਰ। ਤੇ ਆ ਵੀਰ ਹੁਣ ਕਿੱਧਰ ਲਈ ਫਿਰਦੇ ਲੰਡੀ ਜੀਬ। ਵਾਹਿਗੁਰੂ।
ਇਹ ਰੋਡ ਆ ਜੀ ਸ਼ਹਿਰ ਸ਼੍ਰੀ ਹਰਗੋਬਿੰਦਪੁਰ ਦਾ ਬਾਈਪਾਸ, ਤੇ ਆਪਣਾ ਪਿੰਡ ਇੱਥੋਂ ਰਹਿ ਗਿਆ ਨੌਂ ਕਿਲੋਮੀਟਰ। ਲਓ ਵੀ ਪੰਜਾਬੀਓ, ਆ ਗਏ ਆਪਣੇ ਸ਼ਹਿਰ ਘੁਮਾਣ, ਧੰਨ ਧੰਨ ਭਗਤ ਨਾਮਦੇਵ ਜੀ। ਤੇ ਘਰ ਆਪਣਾ ਰਹਿ ਗਿਆ ਡੇਢ ਤੋਂ ਦੋ ਕਿਲੋਮੀਟਰ ਦੇ ਵਿੱਚ। ਲਓ ਵੀ ਬਾਬਿਓ, ਪਹੁੰਚ ਕੇ ਘਰ। ਇਹ ਆਪਣਾ ਢਾਬਾ, ਢਾਬਾ ਤੇ ਗੱਡੀ ਲਾਉਣੀ ਪੈਣੀ ਘੁਮਾ ਕੇ ਚੁੱਕ ਕੇ ਪੂਰੀ। ਲਓ ਵੀ ਲਾਤੀ ਗੱਡੀ ਆਪਣੇ ਟਿਕਾਣੇ ਤੇ, ਚੱਲਦੇ ਹੁਣ ਆਪਾਂ ਘਰ ਨੂੰ। ਰੂਪ ਓਏ, ਚੀਜੀ ਮਿਲ ਗਈ? ਚੀਜੀ ਚੀਜੀ ਮਿਲ ਗਈ? ਲਓ ਜਰਾ ਜਰਾ ਪੁੱਤ ਤੇ ਆਤੀ ਲੈ ਆ ਮੈਂ। ਹਾਂ ਚੁਪਰੀਤ
ਡੈਡੀ ਸਾਰੇ ਮਿਕਸ ਕਰਦਾ ਇੱਕੋ ਹੀ ਕੋਲੀ ਪਰ।
ਮਨਰੂਪ, ਚੀਜੀ ਚੀਜੀ ਮਿਲ ਗਈ ਮੇਰੇ ਪੁੱਤ ਨੂੰ? ਵਾਹ, ਸਾਡਾ ਟਿੱਡਾ ਜਿਹਾ, ਟਿੱਡਾ ਜਿਹਾ, ਸਾਡਾ ਟਿੱਡਾ ਜਿਹਾ, ਟਿੱਡਾ ਜਿਹਾ, ਟਿੱਡਾ ਜਿਹਾ, ਟਿੱਡਾ ਜਿਹਾ, ਟਿੱਡਾ ਜਿਹਾ। ਆਹਾ, ਇਹ ਸਾਡੀ ਜਾਨ ਸੋਹਣੀ ਜੀ। ਇੱਧਰ ਕਾ ਮਨੂ ਲਓ।
ਬਹੁਤ ਖਾਣ ਪੀਣ ਦੀ ਨਹੀਂ ਪਾਈ ਹਿਸਟਰੀ।
ਲੋ ਵੀ ਆ ਗਈ ਆਲੂ ਗੋਭੀ, ਦਹੀਂ, ਪ੍ਰਸ਼ਾਦਾ।
ਉਹ ਇਹਨੇ ਤਾਂ ਦੱਸਿਆ ਨਹੀਂ।
ਮਨਰੂਪ, ਰੋਟੀ ਖਾਈਏ?
ਫਿਰ ਮੁੜ ਕੇ ਲੱਗਾ ਸੀ ਕਿ ਆਉਣ ਡਿਆ।
ਆ ਜਾਓ, ਰੋਟੀ ਖਾਈਏ, ਰੋਟੀ ਖਾਈਏ, ਰੋਟੀ
ਮੈਨੂੰ ਮਾੜੀ ਜਿਹੀ ਆਵਾਜ਼ ਆਈ, ਹੱਥ ਨਹੀਂ ਮਾਰਿਆ ਤੇ ਫਿਰ ਮੈਂ ਕਿਹਾ ਚੱਲ ਕੋਮਲ ਆਪਾਂ ਉਧਰ ਚੱਲੀਏ ਪ੍ਰੀਤ ਲਾਗੇ।
ਰੋਟੀ ਖਾਈਏ ਮੋਟੋ। ਕਰ ਤੂੰ ਵੀ ਹੁਣ ਜੋ ਜੋ ਨਾ ਜੋ ਜੋ ਨਾ ਜੋ ਨਾ ਮਨ ਅੱਛਾ ਦੇ ਵੱਜ ਗਈ ਓਏ, ਅੱਛਾ ਦੇ ਵੱਜ ਗਈ ਓਏ, ਨਸ਼ਾ ਦੇ ਵੱਜ ਗਈ ਓਏ, ਨਸ਼ਾ ਦੇ ਵੱਜ ਗਈ ਓਏ। ਚੱਲ ਇੱਧਰ ਇੱਧਰ, ਇਹ ਆ ਇਹ ਆ ਇਹ ਆ ਇਹ ਆ ਇਹ ਆ ਇਹ ਆ। ਮਨ ਮਨੂਬ ਆ ਆ ਆ ਆ। ਚੱਲ ਕਰ ਤੂੰ। ਆਈ ਓਏ ਓਏ, ਛਿੱਤ ਵੱਜ ਗਈ ਓਏ।
ਹਾਂਜੀ ਬੰਦਰੂਪ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਿਓ, ਕੀ ਹਾਲ ਚਾਲ? ਧੁੰਦ ਬਹੁਤ ਜ਼ਿਆਦਾ ਪਈ ਆ ਰੋਡ ਤੇ, ਤੇ ਸਾਡਾ ਗੁੱਗੂ ਟਾਈਮ ਨੂੰ ਉੱਠ ਪੈਂਦਾ ਵਾ। ਤੇ ਹੁਣ ਆਪਾਂ ਛਕਦੇ ਆ ਪਰੌਂਠੇ ਗੋਭੀ ਵਾਲੇ। ਕਿਉਂ ਬੁੱਗੇ, ਹੈ ਨਾ ਬੁੱਗੇ? ਏ ਕਹੀਏ ਰੋਟੀ, ਚਲੋ ਖਾਈਏ ਰੋਟੀ।
ਥੱਲੇ ਲਓ।
ਆ ਈ ਓ ਆ ਆ।
ਪਾਪਾ।
ਹਾਂਜੀ ਹਾਂਜੀ।
ਮਾ ਮਾ। ਹਾਂ। ਮਾ। ਹਾਂਜੀ ਬੱਚੂ।
ਧੁੰਦ ਬਾਬਿਓ ਕਰ ਸਕਦੇ ਤੁਸੀਂ ਚੈੱਕ। ਹੁਣ ਆਪਾਂ ਹੋ ਗਏ ਗੱਡੀ ਦੁਆਲੇ, ਧੋਆ ਧੁਆਈ ਹੋਊ ਗੱਡੀ ਦੀ ਆਪਣੀ ਦੀ। ਆਹ ਮੰਗਾਇਆ ਆਪਾਂ ਜੁਗਾੜ ਸੈਲਫੀ ਸਟਿਕ ਟਾਈਪ, ਤੇ ਇਹਨੂੰ ਆਪਾਂ ਜਿੱਦਾਂ ਕਿਤੇ ਵੀ ਫੋਨ ਲਾ ਕੇ ਇਹਨੂੰ ਰੱਖ ਸਕਦੇ ਹਾਂ। ਕਾਫੀ ਲੈਂਥ ਇਹਦੀ ਲੰਬੀ ਆ, ਬਹੁਤ ਵਧੀਆ ਜੁਗਾੜ ਆ। ਇੱਦਾਂ ਕਰਕੇ ਤੇ ਇਹਨੂੰ ਆਪਾਂ ਐਂ ਘੁਮਾ ਸਕਦੇ ਹਾਂ। ਬੱਤੀ ਵੀ ਜਗਦੀ ਬਾਬੇ ਦੀ ਬੱਤੀ।
ਪਾਪਾ ਕਿੱਦਾਂ? ਮੈਂ ਵੇਖਾਂ ਚੰਗੀ ਤਰ੍ਹਾਂ ਗੱਡੀ ਧੋਂਦੇ ਕਿ ਨਹੀਂ ਧੋਂਦੇ। ਕਿੱਦਾਂ, ਠੀਕ ਠਾਕ? ਵਧੀਆ। ਲਓ ਵੀ ਗੱਡੀ ਆਪਾਂ ਲਾਤੀ ਸਿੱਧੀ ਕਰਕੇ ਤੇ ਨਟ ਇੱਕ ਆਪਣਾ ਖੁੱਲ ਕੇ ਡਿੱਗ ਪਿਆ ਹੀ ਆਪਦਾ, ਨਾ ਡਿੱਗ ਪਿਆ ਹੀ ਆਪਦਾ ਕਿਤੇ। ਕੋਈ ਚੱਕਰ ਨਹੀਂ, ਜਿੱਦਾਂ ਲਾਉਣੇ ਲਿਆਓ ਅੱਜ ਇੱਥੇ। ਟਰਾਲੀ ਫਿਰ ਧੋ ਕੇ ਪਹਿਲਾਂ, ਫਿਰ ਮੁੜ ਕੇ ਲਾਹ ਕੇ ਟਰਾਲੀ, ਫਿਰ ਘੋੜਾ ਕੱਲਾ ਧੋਵਾਂਗੇ ਡੀਜ਼ਲ ਮਾਰ ਕੇ। ਚੈੱਕ ਕਰ ਸਕਦੇ ਕਿੰਨੀ ਮਿੱਟੀ ਆ। ਆ ਬੰਪਰ ਬੜਾ ਘੈਂਟ ਬਣਾਇਆ ਸੀਗਾ, ਕੋਈ ਨਹੀਂ ਫੇਰ ਕਰਾਵਾਂਗੇ ਕੰਮ ਇਹਦਾ, ਫਿਰ ਘੈਂਟ ਬਣਾਵਾਂਗੇ। ਅੱਜ ਗਾਰਡ ਮੈਨੂੰ ਡੀਜ਼ਲ ਮਾਰਨ ਵਾਲਾ। ਤੇ ਇੰਜਨ ਕਰਦੇ ਆ ਸਟਾਰਟ। ਯੋ ਯੋ ਮੀਟਰ ਇੰਜਨ ਮੀਟਰ। ਲੋ ਭਾਈ, ਕੰਮ ਚੈੱਕ ਕੀਤਾ ਜਾਵੇ, ਚੈੱਕ। ਨਾਲੀ ਆਪਣੀ ਛੋਟੀ ਤੇ ਥੋੜੀ ਇੱਥੇ ਤੱਕ ਹੀ ਧੁੱਪੀ ਆ ਜੇ, ਇੱਥੇ ਤੱਕ ਹੀ। ਤੇ ਗੱਡੀ ਥੋੜੀ ਹੋਰ ਇਹਨੂੰ ਕਰਕੇ ਪਿੱਛੇ ਖੜਨੀ ਪਊਗੀ। ਪਿੱਛੇ ਖੜ ਕੇ ਕੀਤਾ ਕਿ ਵੀ ਆ ਸਾਰੇ ਵੱਜ ਜੂਗਾ, ਫਿਰ ਮੁੜ ਕੇ ਟਰਾਲੀ ਲਾ ਕੇ ਇਕੱਲੇ ਘੋੜੇ ਨੂੰ ਧੋਵਾਂਗੇ, ਗਰੀਸ ਗਰੂਸ ਲਾਵਾਂਗੇ ਚੰਗੀ ਤਰ੍ਹਾਂ। ਲਓ ਵੀ ਹੋ ਗਈ ਟਰਾਲੀ ਆਪਣੀ ਓਕੇ ਰਿਪੋਰਟ। ਤੇ ਹੁਣ ਆਪਾਂ ਲਾ ਕੇ ਘੋੜਾ, ਘੋੜਾ ਇਕੱਲਾ ਧੋਨੇ ਆ।
ਹੁਣ ਆਪਾਂ ਕਰਾਂਗੇ ਘੋੜੇ ਦੀ ਧਵਾਈ। ਆੜੀ ਗਰੀਸ ਗਰੂਸ ਲਾਵਾਂਗੇ ਸਾਰੀ ਚੰਗੀ ਤਰ੍ਹਾਂ। ਪਹਿਲਾਂ ਇਹਨੂੰ ਕਿਸੇ ਡੰਡੇ ਡੁੰਡੇ ਲੱਕੜ ਲੁੱਕੜ ਨਾਲ ਲਾ ਲੈਂਦੇ ਆ, ਫਿਰ ਚੰਗੀ ਤਰ੍ਹਾਂ ਲਾਵਾਂਗੇ ਉੱਤੇ ਗਰੀਸ। ਕਰੋ ਵੀ ਚੈੱਕ।
ਹੋ ਗਿਆ ਓਕੇ ਦੀ ਰਿਪੋਰਟ। ਮਾਤਾ ਸ਼੍ਰੀ ਵੀ ਆ ਗਈ ਉਹਦਾ। ਲਓ ਵੀ ਬਾਬਿਓ, ਚੱਲ ਘਰ ਨੂੰ। ਘਰੇ ਲਾਉਣਾ ਆ ਟਰਾਲੀ, ਹੁਣ ਸਵੇਰੇ ਪਾਵਾਂਗੇ। ਪਿੱਛੇ ਉਹ ਸਾਹਮਣੇ ਆਪਣਾ ਲਾਲ ਬਾਲਟੀ ਬੂਲਟੀ ਰੱਖ ਲਈ ਵਿੱਚ। ਕੱਪੜੇ ਕੁਪੜੇ ਭਿੱਜ ਗਏ ਆਪਣੇ ਸਾਰੇ, ਗਰੀਸ ਗਰੂਸ ਨਾਲ ਲਿਬੜ ਗਏ ਤੇ ਹੁਣ ਨਹਾਉਂਦੇ ਆ, ਨਾਲੇ ਕੱਪੜੇ ਕਰਦੇ ਆ ਚੇਂਜ। ਲੋ ਵੀ ਆ ਗਈ ਗੱਡੀ ਘਰੇ ਆਪਣੀ। ਤੇ ਆ ਸ਼ੈੱਡ ਪਾ ਬੈਠੇ ਆ, ਥੋੜੀ ਨੀਵੀਂ ਪੈ ਗਈ ਆ, ਨਹੀਂ ਤਾਂ ਅੰਦਰੇ ਵੜ ਜੇ, ਪਰ ਨੀਵੀਂ ਚਾਹੀਦੀ ਕਾਰ ਵਾਸਤੇ ਤੇ ਹੁਣ ਇਹ ਰਹੂਗੀ ਬਾਹਰ ਹੀ। ਮਨਰੂਪ ਚਾ ਲੋ ਵੀ ਉਹ ਲੱਗਾ ਝੋਟਾ ਆਪਣਾ। ਹਾਂਜੀ ਪੁੱਤੂ, ਆ ਗਿਆ ਮੈਂ, ਆ ਗਿਆ, ਥੱਲੇ ਆ ਗਿਆ ਬਸ। ਮਨਰੂਪ ਮਨ ਉੱਪਰ ਆ ਜਾ, ਉੱਪਰ ਆ ਜਾ, ਉੱਪਰ ਆ ਜਾ। ਵਾਹਿਗੁਰੂ। ਉਹ ਲੱਗੀ ਆਪਣੀ ਟਰਾਲੀ, ਜੱਕ ਚੁੱਕ ਆਪਾਂ ਰੱਖ ਲਿਆ ਅੰਦਰ। ਹਾਂਜੀ ਹਾਂਜੀ ਮਨਰੂਪ, ਹਾਂਜੀ ਹਾਂਜੀ। ਚਾ।
ਗੁਰੂ ਵਾਹਿਗੁਰੂ ਬੋਲੋ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੁਸੀਂ ਬੋਲੋ ਮਾਰੋ, ਤੁਸੀਂ ਬੋਲੋ ਮੇਰੇ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।